25 ਰੁਪਏ ਦੁਪੱਟਾ, 25 ਰੁਪਏ ਦੁਪੱਟਾ, 25 ਰੁਪਏ ਦੁਪੱਟਾ, 25 ਰੁਪਏ ਦੁਪੱਟਾ, ਲੈ ਜਾਓ 25 ਰੁਪਏ ਦਾ ਦੁਪੱਟਾ।
150 ਰੁਪਏ ਦਾ ਸੂਟ, 150 ਰੁਪਏ ਦਾ ਆਲ ਓਵਰ ਸੂਟ, 150 ਰੁਪਏ ਦਾ ਆਲ ਓਵਰ ਸੂਟ, 150 ਰੁਪਏ ਦਾ।
ਰੈਡੀਮੇਡ ਕਾਟਨ ਦਾ ਸੂਟ 195।
ਡਬਲ ਬੈੱਡ ਦੀ ਚਾਦਰ ਪਿੱਲੋ ਸਰਾਣਿਆਂ ਦੇ ਨਾਲ 150 ਰੁਪਏ ਦੀ ਚਾਦਰ ਲੈ ਜਾਓ।
ਇੱਕ ਕੋਈ 800 ਨਹੀਂ, ਕੋਈ 900 ਨਹੀਂ, ਸਿਰਫ 250 ਰੁਪਏ ਚ ਨੈਰਾ ਕੈਟ ਸੂਟ। 4 ਦਿਨ ਬਹੁਤ ਵੱਡੀ ਸੇਲ 1 ਜੂਨ ਤੱਕ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਤੁਸੀਂ Baghapuran ਬੱਸ ਸਟੈਂਡ ਤੇ ਆ ਜਾਓ, ਬੱਸ ਸਟੈਂਡ ਤੋਂ ਸਟੋਰ ਤੱਕ ਆਉਣ ਦੀ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ।
ਆ ਗਿਆ ਟਰੱਕ ਭਰ ਕੇ ਕਾਟਨ ਦੇ ਸੂਟਾਂ ਦਾ, ਚੱਕੋ 350 ਰੁਪਏ ਦਾ, 700 ਵਾਲਾ 700 ਦੇ ਦੋ।
ਆ ਕੋਈ 1500 ਨਹੀਂ, ਕੋਈ 1600 ਨਹੀਂ, 750 ਦਾ ਸੂਟ ਰੇਟ ਲਿਖ ਲਿਖ ਕੇ ਲਾਤਾ। ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਵੇਚ ਦਾ ਕੱਪੜਾ ਲੈਣਾ, ਦੇਣ ਲੈਣ ਨਹੀਂ ਲੈਣਾ, ਸਾਡੇ ਕੋਲ ਆ ਜਾਓ। ਉਹ ਚੈਲੰਜ ਕਰਦੇ ਆ, ਚੈਲੰਜ, ਰਿਕਾਰਡ ਤੋੜ ਦਿਆਂਗੇ। 50,000 ਵਾਲਾ ਕੱਪੜਾ 20,000 ਚ ਦੇ।